ਹਾਂਜੀ, ਇਹ ਵੀਡੀਓ ਸਪੈਸ਼ਲ ਆਪਾਂ ਕਾਟਨ ਸੂਟਾਂ ਦੀ ਲੈ ਕੇ ਆਏ ਹਾਂ, ਕਿਉਂਕਿ ਕਾਟਨ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਜੀ। ਪ੍ਰਿੰਟਡ ਕਾਟਨ ਸ਼ਰਟ ਆਏਗੀ, ਮਸਲੀਨ ਕਾਟਨ the bottom and muslin cotton ਦਾ ਹੀ ਦੁਪੱਟਾ ਹੋਏਗਾ ਟਾਈ ਡਾਈ ਦੇ ਵਿੱਚ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਇਨਕੁਆਇਰੀਜ਼ ਆ ਰਹੀ ਸੀ ਕਿ ਆਪਾਂ ਸਪੈਸ਼ਲ ਹੁਣ ਵੀਡੀਓ ਦੇ ਵਿੱਚ ਸਾਰੇ ਕਲਰ ਐਡ ਕਰਤੇ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਇਹ ਫੈਬਰਿਕ, ਕਿਉਂਕਿ ਕਾਟਨ ਦੇ ਵਿੱਚ ਹੁਣ ਕਾਫੀ ਜ਼ਿਆਦਾ ਫੈਬਰਿਕ ਆ ਰਿਹਾ ਹੈ, ਜਿਵੇਂ ਕਿ ਇਹ ਸ਼ਿਮਰ ਮਿਕਸ ਆ ਰਿਹਾ ਹੈ ਪਾਰਟੀ ਵੇਅਰਸ ਵਾਸਤੇ ਜਾਂ ਫਿਰ ਪਿਓਰ ਕਾਟਨ ਵੀ ਆ ਰਹੀ ਹੈ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿਵੇਂ ਵਿੰਟਰ ਸੀਜ਼ਨ ਦੇ ਵਿੱਚ ਕਰੇਪ ਤੇ ਜਾਂ ਫਿਰ ਚਨੌਨ ਤੇ ਆਉਂਦਾ ਸੀ, ਹੁਣ ਇਹ ਕਾਟਨ ਦੇ ਵਿੱਚ ਵੀ ਆ ਰਿਹਾ। ਪਰ ਮੀਟਰ ਦੇ ਅਕੋਰਡਿੰਗ ਹੋਊਗਾ, ਪ੍ਰਾਈਜ਼ ਸਭ ਦਾ ਅਲੱਗ-ਅਲੱਗ ਹੋਊਗਾ। ਜਿਸ ਤਰ੍ਹਾਂ ਦੀ ਐਮਬ੍ਰੋਇਡਰੀ ਐਂਡ ਫੈਬਰਿਕ ਹੋਊਗਾ, ਉੱਦਾਂ ਦਾ ਹੀ ਇਹਨਾਂ ਦਾ ਪ੍ਰਾਈਜ਼ ਹੁੰਦਾ। ਜਿਸ ਤਰ੍ਹਾਂ ਕਿ ਇਹ ਵੀ ਕਾਟਨ ਹੈਗੀ, ਬਟ ਇਹਦੇ ਉੱਪਰ ਹਲਕਾ ਜਿਹਾ ਆਰੀ ਵਰਕ ਦੇ ਸੀਕੁਐਂਸ ਵਰਕ ਦਿੱਤਾ ਹੋਇਆ, ਕੋਈ ਫੁੱਲ ਪਾਰਟੀ ਵੇਅਰ ਸੂਟ ਲੱਗ ਰਹੇ ਨੇ। ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਤੁਸੀਂ ਸ਼ਰਟਾਂ ਦਾ ਫੈਬਰਿਕ ਵੀ ਲੈ ਸਕਦੇ ਹੋ, ਬਾਟਮ ਦੇ ਨਾਲ ਵੀ ਲੈ ਸਕਦੇ ਹੋ, ਬਟ ਇਹ ਵਿਦਆਊਟ ਦੁਪੱਟਾ ਹੁੰਦੇ ਨੇ। ਬਟ ਇਹ ਸੂਟ ਇਹਨਾਂ ਨੂੰ ਦੁਪੱਟਾ ਹੈਗਾ, ਪਰ ਇਹਨਾਂ ਦਾ ਪ੍ਰਾਈਸ ਅਲੱਗ-ਅਲੱਗ ਹੈ। ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ।